ਇੱਕ ਪਾਸੇ ਲੁਧਿਆਣਾ ਦੀਆਂ ਜਿਮਨੀ ਚੋਣਾਂ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਵੱਡੀ ਗਿਣਤੀ ਦੇ ਵਿੱਚ ਹੁੰਗਾਰਾ ਮਿਲ ਰਿਹਾ ਹੈ। ਤੇ ਦੱਸ ਦਈਏ ਕਿ ਕਈ ਚਿਹਰੇ ਜਿਹੜੇ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜੁਆਇਨ ਕਰ ਰਹੇ ਨੇ, ਤੇ ਜਿਸ ਤੋਂ ਬਾਅਦ ਉੱਥੇ ਹੀ ਅਮਨ ਅਰੋੜਾ, ਸ਼ੈਰੀ ਕਲਸੀ ਅਤੇ ਦੱਸ ਦਈਏ ਕਿ ਉਹਨਾਂ ਦੇ ਨਾਲ ਲਾਲਜੀਤ ਭੁੱਲਰ ਮੌਜੂਦ ਨੇ। ਤੇ ਜਿਸ ਤੋਂ ਬਾਅਦ ਅੱਜ ਕਈ ਚਿਹਰਿਆਂ ਨੂੰ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕਰਾਇਆ ਗਿਆ, ਤੇ ਜਿਸ ਦੇ ਤਹਿਤ ਲੁਧਿਆਣਾ ਦੀਆਂ ਇੱਕ ਪਾਸੇ ਜਿਮਨੀ ਚੋਣਾਂ ਤੇ ਉਸ ਤੋਂ ਪਹਿਲੇ ਹੀ ਜਿਹੜਾ ਕਿ ਅੱਜ ਕਈ ਚਿਹਰੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੇ ਹੁੰਗਾਰੇ ਦੇ ਨਾਲ ਜੁਆਇਨ ਕਰਕੇ ਹਟੇ ਨੇ, ਤੇ ਜਿਸ ਦੇ ਤਹਿਤ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਕਈ ਚਿਹਰਿਆਂ ਨੂੰ ਅੱਜ ਸ਼ਾਮਲ ਕੀਤਾ ਗਿਆ। ਹੋਰ ਕੀ ਕਹਿਣਾ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਨੂੰ ਵੀ ਔਰ ਧੰਨਵਾਦ ਵੀ, ਔਰ ਉਚੇਚੇ ਤੌਰ ਤੇ ਧੰਨਵਾਦ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਦਾ, ਐਮਐਲਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਛੋਟੇ ਵੀਰ, ਕੈਬਨਿਟ ਦੇ ਕੁਲੀਗ ਸਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਟਰਾਂਸਪੋਰਟ ਮਿਨਿਸਟਰ, ਸਾਡੇ ਜਨਰਲ ਸੈਕਟਰੀ ਪਾਰਟੀ ਦੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਾਹਿਬ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੇ ਸਤਿਕਾਰਯੋਗ ਸਾਥੀਓ, ਤੁਹਾਡਾ ਸਾਰਿਆਂ ਦਾ, ਵੈਸੇ ਮੇਰੇ ਤੋਂ ਪਹਿਲਾਂ ਸਾਰੀ ਮੇਰੇ ਤਿੰਨਾਂ ਸਾਥੀਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਔਰ welcome ਕੀਤਾ ਉਹਨਾਂ ਸਾਥੀਆਂ ਨੂੰ, ਉਹਨੇ ਮੇਰੇ ਮੇਰੇ ਵੀਰਾਂ ਨੂੰ ਜਿਹੜੇ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ, ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਔਰ ਸੰਜੀਵ ਅਰੋੜਾ ਜੀ ਦੇ ਪਿਛਲੇ ਤਿੰਨ ਸਾਲ ਦੇ ਉਹਨਾਂ ਦੀ ਹਲੀਮੀ ਨੂੰ ਦੇਖਦੇ ਹੋਏ, ਉਹਨਾਂ ਦੀ ਸ਼ਰਾਫਤ, ਉਹਨਾਂ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ ਅੱਜ ਇਹਨਾਂ ਮੇਰੇ ਵੀਰਾਂ ਦੀ, ਭੁੱਲਰ ਸਾਹਿਬ ਤੇ ਸ਼ੈਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ ਜਿਹੜੇ ਸਾਥੀ ਅੱਜ ਜੁਆਇਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ, ਉਹਨਾਂ ਨੂੰ welcome ਕਰਦੇ ਆ, ਉਹਨਾਂ ਨੂੰ ਜੀ ਆਇਆਂ ਨੂੰ। ਔਰ ਮੈਂ ਸਮਝਦਾ ਕਿ ਜਦੋਂ ਆਪ ਮੁਹਾਰੇ ਆਪਣੇ ਆਪ ਲੋਕ ਵੱਖ-ਵੱਖ ਪਾਰਟੀਆਂ ਛੱਡ ਕੇ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਸ ਤੋਂ ਬੜੇ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਕਿਸ ਪਾਸੇ ਵੱਲ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਵੈਸੇ ਤਾਂ ਪਹਿਲਾਂ ਹੀ ਲੁਧਿਆਣਾ ਵੈਸਟ ਦੇ ਲੋਕ ਮਨ ਬਣਾਈ ਬੈਠੇ ਨੇ ਕਿ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਦੇ ਉੱਪਰ ਇੱਥੋਂ ਲੀਡ ਦਵਾ ਕੇ ਜਿਤਾਉਣਾ ਹੈ, ਪਰ ਮੈਂ ਸਮਝਦਾ ਕਿ ਇਹਨਾਂ ਮੇਰੇ ਸਾਥੀ ਵੀਰਾਂ ਦੇ ਦੇ ਆਉਣ ਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਤੇ ਲੁਧਿਆਣਾ ਵੈਸਟ ਨੂੰ ਲੁਧਿਆਣਾ ਬੈਸਟ ਬਣਾਉਣ ਦੇ ਵਿੱਚ ਸਾਨੂੰ ਮਦਦ ਮਿਲੇਗੀ, ਸਹਾਈ ਹੋਏਗਾ। ਸੋ ਇਹਨਾਂ ਸਾਰੇ ਮੇਰੇ ਵੀਰਾਂ ਦਾ, ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ, ਇਹਨਾਂ ਮੇਰੇ ਵੀਰਾਂ ਨੂੰ, ਸਾਰੇ ਸਾਥੀਆਂ ਨੂੰ, ਇਹਨਾਂ ਦਾ ਬਣਦਾ ਮਾਣ ਸਤਿਕਾਰ ਹੈ ਜਿਹੜਾ ਉਹ ਮਿਲਦਾ ਰਹੇ ਤੇ ਅਸੀਂ ਇੱਕ ਪਰਿਵਾਰ ਔਰ ਟੀਮ ਦੇ ਰੂਪ ਦੇ ਵਿੱਚ ਪੰਜਾਬ ਔਰ ਲੁਧਿਆਣਾ ਦੀ ਡਿਵੈਲਪਮੈਂਟ ਦੇ ਲਈ ਇਕੱਠੇ ਕੰਮ ਕਰਦਾ ਸਾਰਿਆਂ ਤਹਿਰੀਕ ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ ਨੂੰ ਵੀ ਔਰ ਧੰਨਵਾਦ ਵੀ। ਔਰ ਉਚੇਚੇ ਤੌਰ ਤੇ ਧੰਨਵਾਦ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਦਾ, ਐਮਐਲਏ ਬਟਾਲਾ ਔਰ ਵਰਕਿੰਗ ਪ੍ਰੈਜ਼ੀਡੈਂਟ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ, ਮੇਰੇ ਛੋਟੇ ਵੀਰ, ਕੈਬਨਿਟ ਦੇ ਕੁਲੀਗ ਸਰ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ, ਟਰਾਂਸਪੋਰਟ ਮਿਨਿਸਟਰ, ਸਾਡੇ ਜਨਰਲ ਸੈਕਟਰੀ ਪਾਰਟੀ ਦੇ ਔਰ ਸੀਵਰੇਜ ਬੋਰਡ ਦੇ ਚੇਅਰਮੈਨ ਮੇਰੇ ਵੀਰ ਡਾਕਟਰ ਸਾਹਿਬ ਡਾਕਟਰ ਸਨੀ ਆਹਲੂਵਾਲੀਆ ਜੀ, ਸਾਰੇ ਸਤਿਕਾਰਯੋਗ ਸਾਥੀਓ, ਤੁਹਾਡਾ ਸਾਰਿਆਂ ਦਾ, ਵੈਸੇ ਮੇਰੇ ਤੋਂ ਪਹਿਲਾਂ ਸਾਰੀ ਮੇਰੇ ਤਿੰਨਾਂ ਸਾਥੀਆਂ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਔਰ welcome ਕੀਤਾ ਉਹਨਾਂ ਸਾਥੀਆਂ ਨੂੰ, ਉਹਨੇ ਮੇਰੇ ਮੇਰੇ ਵੀਰਾਂ ਨੂੰ ਜਿਹੜੇ ਕਿ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ, ਭਗਵੰਤ ਮਾਨ ਸਰਕਾਰ ਦੇ ਕੰਮਾਂ ਤੋਂ ਔਰ ਸੰਜੀਵ ਅਰੋੜਾ ਜੀ ਦੇ ਪਿਛਲੇ ਤਿੰਨ ਸਾਲ ਦੀ ਉਹਨਾਂ ਦੀ ਹਲੀਮੀ ਨੂੰ ਦੇਖਦੇ ਹੋਏ, ਉਹਨਾਂ ਦੀ ਸ਼ਰਾਫਤ, ਉਹਨਾਂ ਦੀ ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ, ਉਹਨਾਂ ਦੀ ਇਮਾਨਦਾਰੀ ਨੂੰ ਦੇਖਦੇ ਹੋਏ, ਅੱਜ ਇਹਨਾਂ ਮੇਰੇ ਵੀਰਾਂ ਦੀ, ਭੁੱਲਰ ਸਾਹਿਬ ਤੇ ਸ਼ੈਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ ਜਿਹੜੇ ਸਾਥੀ ਅੱਜ ਜੁਆਇਨ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ, ਉਹਨਾਂ ਨੂੰ welcome ਕਰਦੇ ਆ, ਉਹਨਾਂ ਨੂੰ ਜੀ ਆਇਆਂ ਨੂੰ। ਔਰ ਮੈਂ ਸਮਝਦਾ ਕਿ ਜਦੋਂ ਆਪ ਮੁਹਾਰੇ ਆਪਣੇ ਆਪ ਲੋਕ ਵੱਖ-ਵੱਖ ਪਾਰਟੀਆਂ ਛੱਡ ਕੇ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਸ ਤੋਂ ਬੜੇ ਸਪਸ਼ਟ ਅੰਦਾਜ਼ਾ ਲੱਗ ਜਾਂਦਾ ਕਿਸ ਪਾਸੇ ਵੱਲ ਦੀ ਹਨੇਰੀ ਹੈ ਜਿਹੜੀ ਉਹ ਚੱਲ ਰਹੀ ਹੈ। ਵੈਸੇ ਤਾਂ ਪਹਿਲਾਂ ਹੀ ਲੁਧਿਆਣਾ ਵੈਸਟ ਦੇ ਲੋਕ ਮਨ ਬਣਾਈ ਬੈਠੇ ਨੇ ਕਿ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਦੇ ਉੱਪਰ ਇੱਥੋਂ ਲੀਡ ਦਵਾ ਕੇ ਜਿਤਾਉਣਾ ਹੈ, ਪਰ ਮੈਂ ਸਮਝਦਾ ਕਿ ਇਹਨਾਂ ਮੇਰੇ ਸਾਥੀ ਵੀਰਾਂ ਦੇ ਦੇ ਆਉਣ ਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਤੇ ਲੁਧਿਆਣਾ ਵੈਸਟ ਨੂੰ ਲੁਧਿਆਣਾ ਬੈਸਟ ਬਣਾਉਣ ਦੇ ਵਿੱਚ ਸਾਨੂੰ ਮਦਦ ਮਿਲੇਗੀ, ਸਹਾਈ ਹੋਏਗਾ। ਸੋ ਇਹਨਾਂ ਸਾਰੇ ਮੇਰੇ ਵੀਰਾਂ ਦਾ ਇਹਨਾਂ ਦਾ ਧੰਨਵਾਦ, ਜੀ ਆਇਆਂ ਨੂੰ, ਇਹਨਾਂ ਮੇਰੇ ਵੀਰਾਂ ਨੂੰ, ਸਾਰੇ ਸਾਥੀਆਂ ਨੂੰ। ਇਹਨਾਂ ਬਣਦਾ ਮਾਣ ਸਤਿਕਾਰ ਹੈ ਜਿਹੜਾ ਉਹ ਮਿਲਦਾ ਰਹੇ ਤੇ ਅਸੀਂ ਇੱਕ ਪਰਿਵਾਰ ਔਰ ਟੀਮ ਦੇ ਰੂਪ ਦੇ ਵਿੱਚ ਪੰਜਾਬ ਔਰ ਲੁਧਿਆਣਾ ਦੀ ਡਿਵੈਲਪਮੈਂਟ ਦੇ ਲਈ ਇਕੱਠੇ ਕੰਮ ਕਰਨ ਦਾ ਸਾਰਿਆਂ ਤਹਿਰੀਕ ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।